ਚੋਣ ਪ੍ਰਚਾਰ 'ਚ ਲੱਗੇ ਭਾਜਪਾ ਦੇ ਮਹਾਂਮੰਤਰੀ Tarun Chugh ਵੱਖ-ਵੱਖ ਰੈਲੀਆਂ ਤੋਂ ਬਾਅਦ ਹੁਣ ਸਾਡੇ ਨਾਲ ਨੇ। ਤਰੁਣ ਜੀ, ਵੱਖ-ਵੱਖ ਰੈਲੀਆਂ ਹੋ ਰਹੀਆਂ ਸੀਗੀਆਂ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਕਿ ਕੀ ਜੋਸ਼ ਲੱਗ ਰਿਹਾ?
ਬੜਾ ਉਤਸ਼ਾਹ ਹੈ, ਲੋਕ ਮੋਦੀ ਦੇ ਦੀਵਾਨੇ ਨੇ, ਮੋਦੀ ਜੀ ਦੇ ਨਾਲ ਰਹਿਣਾ ਚਾਹੁੰਦੇ ਨੇ, ਮੋਦੀ ਜੀ ਨੂੰ ਜਿਤਾਉਣਾ ਚਾਹੁੰਦੇ ਨੇ। ਔਰ ਮੋਦੀ ਜੀ ਦੀ ਨੇ ਜਿਸ ਤਰ੍ਹਾਂ ਅੱਸੀ ਕਰੋੜ ਗਰੀਬਾਂ ਦੇ ਘਰ ਰਾਸ਼ਨ ਪਹੁੰਚ ਰਿਹਾ, ਗਿਆਰਾਂ ਕਰੋੜ ਗਰੀਬਾਂ ਨੂੰ ਉਹਨਾਂ ਨੇ, ਮੈਂ ਦੇਖੋ ਇਹ ਲੋਕਾਂ ਦੇ ਨੀਲੇ ਕਾਰਡ ਬਣਾਏ ਸੀ।
ਜੀ।
ਦੋਵੇਂ ਜੀ ਅਸੀਂ ਹੈਗੇ, ਦੋਵਾਂ ਜੀਆਂ ਦੇ ਕੱਟ ਦਿੱਤੇ।
ਲੋਕਾਂ ਨੇ ਇਹ ਆਮ ਆਦਮੀ ਪਾਰਟੀ ਨੇ ਇਹਨਾਂ ਦੇ ਨੀਲੇ ਕਾਰਡ ਕੱਟਤੇ ਨੇ।
ਜੀ।
ਇਹ ਗਰੀਬ ਆਦਮੀ ਜਿਨ੍ਹਾਂ ਨੂੰ
ਦੇਖੋ, ਬੱਚੇ ਇੰਨੇ ਜਵਾਨ ਆ, ਵਿਹਲੇ ਫਿਰਦੇ ਆ ਬੱਚੇ, ਕੋਈ ਕੰਮ ਕਾਰ ਨਹੀਂ।
ਰੋਜ਼ਗਾਰ ਦਾ ਵਾਅਦਾ ਕੀਤਾ ਸੀ, ਕੋਈ ਰੋਜ਼ਗਾਰ ਨਹੀਂ ਮਿਲਿਆ।
ਨਹੀਂਗਾ।
ਲੋਕ ਘ੍ਰਿਣਾ ਕਰਦੇ ਨੇ ਆਮ ਆਦਮੀ ਪਾਰਟੀ ਨੂੰ ਔਰ ਚੌਵੀ ਚਾਰ ਜੂਨ ਨੂੰ ਔਰ ਜਵਾਬ ਦੇਣਗੇ।
ਤਿੰਨ ਚਾਰ ਕਲੋਨੀ
ਸੋ Tarun Chugh ਮਹਾਂਮੰਤਰੀ ਭਾਜਪਾ ਦੇ ਵੱਖ-ਵੱਖ ਚੁਣਾਵ ਪ੍ਰਚਾਰ ਤੇ ਵੱਖ-ਵੱਖ ਏਰੀਆ 'ਚ ਜਾ ਕੇ ਆਏ ਨੇ।
ਫਤਿਹ ਸਿੰਘ ਕਲੋਨੀ ਦਾ ਜੀ।
ਇੱਥੇ ਜਿਹੜੀਆਂ ਲੋਕਾਂ ਦੀਆਂ ਸਮੱਸਿਆ ਨੇ ਉਹਨਾਂ ਨੂੰ ਜਾਣਿਆ ਹੈ, ਜਿਹੜੀਆਂ ਮੋਦੀ ਦੀਆਂ ਨੀਤੀਆਂ ਨੇ ਉਹਨਾਂ ਤੋਂ ਜਾਣੂ ਕਰਵਾਇਆ ਹੈ ਆਮ ਜਨਤਾ ਨੂੰ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, dainiksavera ਟੀਵੀ, ਅੰਮ੍ਰਿਤਸਰ। ਚੋਣ ਪ੍ਰਚਾਰ 'ਚ ਲੱਗੇ ਭਾਜਪਾ ਦੇ ਮਹਾਂਮੰਤਰੀ Tarun Chugh ਵੱਖ-ਵੱਖ ਰੈਲੀਆਂ ਤੋਂ ਬਾਅਦ ਹੁਣ ਸਾਡੇ ਨਾਲ ਨੇ। ਤਰੁਣ ਜੀ, ਵੱਖ-ਵੱਖ ਰੈਲੀਆਂ ਹੋ ਰਹੀਆਂ ਸੀਗੀਆਂ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਕਿ ਕੀ ਜੋਸ਼ ਲੱਗ ਰਿਹਾ?
ਬੜਾ ਉਤਸ਼ਾਹ ਹੈ, ਲੋਕ ਮੋਦੀ ਦੇ ਦੀਵਾਨੇ ਨੇ, ਮੋਦੀ ਜੀ ਦੇ ਨਾਲ ਰਹਿਣਾ ਚਾਹੁੰਦੇ ਨੇ, ਮੋਦੀ ਜੀ ਨੂੰ ਜਿਤਾਉਣਾ ਚਾਹੁੰਦੇ ਨੇ। ਔਰ ਮੋਦੀ ਜੀ ਦੀ ਨੇ ਜਿਸ ਤਰ੍ਹਾਂ ਅੱਸੀ ਕਰੋੜ ਗਰੀਬਾਂ ਦੇ ਘਰ ਰਾਸ਼ਨ ਪਹੁੰਚ ਰਿਹਾ, ਗਿਆਰਾਂ ਕਰੋੜ ਗਰੀਬਾਂ ਨੂੰ ਉਹਨਾਂ ਨੇ, ਮੈਂ ਦੇਖੋ ਇਹ ਲੋਕਾਂ ਦੇ ਨੀਲੇ ਕਾਰਡ ਬਣਾਏ ਸੀ।
ਜੀ।
ਦੋਵੇਂ ਜੀ ਅਸੀਂ ਹੈਗੇ, ਦੋਵਾਂ ਜੀਆਂ ਦੇ ਕੱਟ ਦਿੱਤੇ।
ਲੋਕਾਂ ਨੇ ਇਹ ਆਮ ਆਦਮੀ ਪਾਰਟੀ ਨੇ ਇਹਨਾਂ ਦੇ ਨੀਲੇ ਕਾਰਡ ਕੱਟਤੇ ਨੇ।
ਜੀ।
ਇਹ ਗਰੀਬ ਆਦਮੀ ਜਿਨ੍ਹਾਂ ਨੂੰ
ਦੇਖੋ, ਬੱਚੇ ਇੰਨੇ ਜਵਾਨ ਆ, ਵਿਹਲੇ ਫਿਰਦੇ ਆ ਬੱਚੇ, ਕੋਈ ਕੰਮ ਕਾਰ ਨਹੀਂ।
ਰੋਜ਼ਗਾਰ ਦਾ ਵਾਅਦਾ ਕੀਤਾ ਸੀ, ਕੋਈ ਰੋਜ਼ਗਾਰ ਨਹੀਂ ਮਿਲਿਆ।
ਨਹੀਂਗਾ।
ਲੋਕ ਘ੍ਰਿਣਾ ਕਰਦੇ ਨੇ ਆਮ ਆਦਮੀ ਪਾਰਟੀ ਨੂੰ ਔਰ ਚੌਵੀ ਚਾਰ ਜੂਨ ਨੂੰ ਉਹਦਾ ਜਵਾਬ ਦੇਣਗੇ।
ਤਿੰਨ ਚਾਰ ਕਲੋਨੀ ਚੋਂ
ਸੋ Tarun Chugh ਮਹਾਂਮੰਤਰੀ ਭਾਜਪਾ ਦੇ ਵੱਖ-ਵੱਖ ਚੁਣਾਵ ਪ੍ਰਚਾਰ ਤੇ ਵੱਖ-ਵੱਖ ਏਰੀਆ 'ਚ ਜਾ ਕੇ ਆਏ ਨੇ।
ਭਗਤ ਸਿੰਘ ਕਲੋਨੀ ਦਾ ਜੀ।
ਇੱਥੇ ਜਿਹੜੀਆਂ ਲੋਕਾਂ ਦੀਆਂ ਸਮੱਸਿਆ ਨੇ, ਉਹਨਾਂ ਨੂੰ ਜਾਣਿਆ ਹੈ, ਜਿਹੜੀਆਂ ਅ, ਮੋਦੀ ਦੀਆਂ ਨੀਤੀਆਂ ਨੇ, ਉਹਨਾਂ ਤੋਂ ਜਾਣੂ ਕਰਵਾਇਆ ਹੈ ਆਪ- ਆਮ ਜਨਤਾ ਨੂੰ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।